ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ E T T ਉਨਾਹਠ ਚੁਰਾਨਵੇਂ ਪ੍ਰੀਖਿਆ ਦੀ ਗੱਲ ਕਰਨ ਜਾ ਰਹੇ ਹਾਂ। ਕੱਲ ਪੰਦਰਾਂ ਅਗਸਤ ਨੂੰ ਸਿੱਖਿਆ ਵਿਭਾਗ ਵੱਲੋਂ ਇਹਨਾਂ ਦਾ ਨਤੀਜਾ ਘੋਸ਼ਿਤ ਕੀਤਾ ਗਿਆ ਰੋਲ ਨੰਬਰ ਵਾਈਜ਼। ਇਸ ਪ੍ਰੀਖਿਆ ਦੇ ਵਿੱਚ ਲਗਭਗ ਵੀਹ ਹਜ਼ਾਰ ਜਿਹੜੇ ਕੈਂਡੀਡੇਟ ਸੀਗੇ ਜੀ, ਰਜਿਸਟਰਡ ਸੀਗੇ, ਬਟ ਉਹਨਾਂ ਚੋਂ ਵੀ ਕਾਫੀ ਸਾਰੇ ਜਿਹੜੇ ਸਟੂਡੈਂਟ ਸੀਗੇ, ਉਹ ਪੇਪਰ ਦੇਣ ਨਹੀਂ ਗਏ। ਕਾਫੀ ਸਾਰੇ ਰੀਜ਼ਨਸ ਹੋ ਸਕਦੇ ਆ, ਜਿਨ੍ਹਾਂ ਵਿੱਚੋਂ ਇੱਕ ਰੀਜ਼ਨ ਤਾਂ ਇਹ ਹੈਗਾ ਆ, ਉਹਨਾਂ ਵਿੱਚੋਂ ਕਾਫੀ ਸਾਰੇ ਸਾਥੀਆਂ ਨੂੰ ਲੱਗਦਾ ਹੋਣਾ ਕਿ ਮੇਰੇ ਨੰਬਰ ਜਿਹੜੇ ਹੈਗੇ ਆ ਪੇਪਰ ਦੋ ਦੇ ਵਿੱਚ, ਉਹ ਬਹੁਤ ਘੱਟ ਬਣੇ ਆ। ਸੋ ਇਸ ਰੀਜ਼ਨ ਕਰਕੇ ਉਹਨਾਂ ਨੇ ਨਾ ਤਾਂ ਦੁਬਾਰਾ ਫੀਸ ਦਿੱਤੀ ਤੇ ਨਾ ਹੀ ਉਹਨਾਂ ਨੇ ਦੁਬਾਰਾ ਪੇਪਰ ਦਿੱਤਾ। ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਜਾ ਰਿਹਾ ਕਿ ਜਿਨ੍ਹਾਂ ਸਾਥੀਆਂ ਦਾ ਪੇਪਰ Clear ਨਹੀਂ ਹੋਇਆ, ਉਹ ਹੁਣ ਕੀ ਕਰ ਸਕਦੇ ਨੇ। ਸਭ ਤੋਂ ਪਹਿਲੀ ਜਿਹੜੀ ਗੱਲ ਹੈਗੀ ਆ ਕਿ ਜਿਹੜੇ ਸਾਥੀ ਸਿਲੈਕਟ ਹੋਣਗੇ ਇਸ ਰਿਕਰੂਟਮੈਂਟ ਦੇ ਵਿੱਚ, ਉਹਨਾਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੋਣੀ ਆ। ਪਹਿਲਾਂ ਵੇਖੋ, ਤੁਸੀਂ ਪੇਪਰ ਇੱਕ ਪਾਸ ਕੀਤਾ, ਉਸ ਤੋਂ ਬਾਅਦ ਤੁਸੀਂ ਪੰਜਾਬੀ ਦਾ ਪੇਪਰ, ਸੈਕੰਡ ਪੇਪਰ ਜਿਹੜਾ ਸਬਜੈਕਟ ਦਾ ਹੁੰਦਾ ਆ, ਉਸ ਤੋਂ ਪਹਿਲਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਣੀ ਹੈ, E T T ਕੀਤੀ ਹੋਣੀ ਹੈ। ਐਨੀ ਮਿਹਨਤ ਕਰਨ ਤੋਂ ਬਾਅਦ ਫਿਰ ਜਾ ਕੇ ਤੁਹਾਡਾ ਲਾਸਟ ਤੇ ਪੇਪਰ Clear ਹੋਇਆ। ਐਂਡ ਅੱਗੇ ਜਿਵੇਂ ਜਿਵੇਂ ਇਹਨਾਂ ਵੱਲੋਂ ਪ੍ਰੋਸੈਸ ਸ਼ੁਰੂ ਕੀਤਾ ਜਾਊਗਾ, ਤੁਹਾਨੂੰ ਅਪਾਇੰਟਮੈਂਟ ਲੈਟਰ ਵੀ ਦੇ ਦਿੱਤੇ ਜਾਣਗੇ, ਜਿਵੇਂ ਜਿਵੇਂ ਜਿਹੜਾ ਪ੍ਰੋਸੈਸ ਹੈਗਾ ਜੀ ਅੱਗੇ ਜਾਊਗਾ। ਸੋ ਇੱਥੇ ਤੱਕ ਆਪਾਂ ਸਿਲੈਕਟਡ ਸਟੂਡੈਂਟ ਦੀ ਗੱਲ ਕਰ ਲਈ ਹੈ, ਬਟ ਜਿਨ੍ਹਾਂ ਸਾਥੀਆਂ ਦਾ ਪੇਪਰ Clear ਨਹੀਂ ਹੋਇਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੇ ਸਾਥੀ ਰਹਿ ਗਏ ਉਹਨਾਂ ਨੇ ਮਿਹਨਤ ਨਹੀਂ ਕੀਤੀ ਸੀਗੀ। ਉਹਨਾਂ ਨੇ ਵੀ ਬਾਕੀ ਸਟੂਡੈਂਟਸ ਵਾਂਗ ਆਪਦੇ ਪੇਪਰ ਦੀ ਬੜੇ ਹੀ ਵਧੀਆ ਤਰੀਕੇ ਨਾਲ ਤਿਆਰੀ ਕੀਤੀ, E T T, D L Ed ਕੀਤੀ, ਗ੍ਰੈਜੂਏਸ਼ਨ ਕੀਤੀ, ਪੇਪਰ ਇੱਕ ਪਾਸ ਕੀਤਾ, ਪੰਜਾਬੀ ਦਾ ਪੇਪਰ ਪਾਸ ਕੀਤਾ, ਸਬਜੈਕਟ ਪੇਪਰ ਪਾਸ ਕੀਤਾ ਜਾਂ ਫਿਰ ਨਹੀਂ ਵੀ ਕੀਤਾ, ਬਟ ਕੁਝ ਨੰਬਰਾਂ ਕਰਕੇ ਰਹਿ ਗਏ। ਸੋ ਇਹੋ ਜੀ ਸਿਚੁਏਸ਼ਨ ਦੇ ਵਿੱਚ ਸੈਡ ਹੋਣਾ ਜਾਂ ਉਦਾਸ ਹੋਣਾ ਬੜੀ ਸੁਭਾਵਿਕ ਜੀ ਗੱਲ ਹੈਗੀ ਹੈ ਕਿ ਜੋ ਚੀਜ਼ ਆਪਾਂ ਐਕਸਪੈਕਟ ਕਰ ਰਹੇ ਸੀਗੇ, ਆਪਣੇ ਅਕੋਰਡਿੰਗ ਹੋਈ ਨਹੀਂ। ਤੇ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਸਿਚੁਏਸ਼ਨਸ ਆਉਂਦੀਆਂ ਰਹਿੰਦੀਆਂ ਨੇ ਕਿ ਜੋ ਆਪਾਂ ਹਾਸਲ ਕਰਨਾ ਚਾਹੁੰਦੇ ਆ, ਉਹ ਆਪਾਂ ਨੂੰ ਹਮੇਸ਼ਾ ਨਹੀਂ ਮਿਲਦਾ। ਬਟ ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਹੱਥ ਤੇ ਹੱਥ ਧਰ ਕੇ ਨਹੀਂ ਬੈਠਣਾ, ਨਾ ਹੀ ਸੈਡ ਫੀਲ ਕਰਨਾ ਆ। ਜੇਕਰ ਤੁਸੀਂ ਦੁਖੀ ਰਹੋਗੇ, ਇਸ ਚੀਜ਼ ਨੂੰ ਲੈ ਕੇ ਬੈਠੇ ਰਹੋਗੇ, ਤਾਂ ਇਹਦੇ ਨਾਲ ਵੀ ਨੁਕਸਾਨ ਤੁਹਾਡਾ ਹੀ ਹੋਵੇਗਾ ਲੌਂਗ ਟਰਮ ਦੇ ਵਿੱਚ। ਤੁਸੀਂ ਆਪਦੀ ਮੈਂਟਲ ਪੀਸ ਨੂੰ ਆਲਰੇਡੀ ਖਰਾਬ ਕਰ ਚੁੱਕੇ ਹੋ ਇਹਨਾਂ ਚੀਜ਼ਾਂ ਨੂੰ ਵਾਰ-ਵਾਰ ਸੋਚ ਕੇ, ਕਿਉਂਕਿ ਇਹ ਜਿਹੜੀ ਗੱਲ ਹੈਗੀ ਆ, ਇਹ ਗੱਲ ਤੁਹਾਡੇ ਤੇ ਬੀਤ ਰਹੀ ਹੈ ਤੇ ਹੋ ਸਕਦਾ ਮੈਂ ਉਸ ਲੈਵਲ ਤੇ ਮੈਂ ਨਾ ਸਮਝ ਸਕਦਾ ਹੋਵਾਂ, ਬਟ ਫਿਰ ਵੀ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਇਹਦੇ ਬਾਰੇ ਸੋਚੋ ਕਿ ਮੈਂ ਆਉਣ ਵਾਲੀਆਂ ਜਿਹੜੀਆਂ ਪ੍ਰੀਖਿਆਵਾਂ ਨੇ, ਉਹਨਾਂ ਦੀ ਤਿਆਰੀ ਕਰਾਂ। ਜੇਕਰ ਤੁਸੀਂ ਓਵਰੇਜ ਹੋ ਚੁੱਕੇ ਹੋ, ਤੁਹਾਡਾ ਲਾਸਟ ਮੌਕਾ ਸੀਗਾ, ਵੇਖੋ, ਉਸ ਸਿਚੁਏਸ਼ਨ ਵਿੱਚ ਤਾਂ ਕੁਝ ਨਹੀਂ ਕੀਤਾ ਜਾ ਸਕਦਾ। ਹੁਣ ਜਦੋਂ ਆਪਾਂ ਕੁਝ ਕਰ ਹੀ ਨਹੀਂ ਸਕਦੇ ਤਾਂ ਦੁਖੀ ਹੋਣ ਦਾ ਵੀ ਕੋਈ ਮਤਲਬ ਨਹੀਂ ਬਣਦਾ। ਅੱਗੇ ਵੀ ਆਪਾਂ ਜ਼ਿੰਦਗੀ ਜੀਣੀ ਆ, ਸੋ ਇਸ ਕਰਕੇ ਹੌਸਲੇ ਦੀ ਜ਼ਰੂਰਤ ਤਾਂ ਪੈਣੀ ਆ। ਤੁਸੀਂ ਖੁਦ ਨੂੰ ਹੌਸਲਾ ਦੇ ਸਕਦੇ ਹੋ, ਜੋ ਤੁਹਾਡੇ ਲਈ ਬੈਟਰ ਹੈਗਾ ਜੀ, ਉਹਦੇ ਤੇ ਕੰਮ ਕੀਤਾ ਜਾ ਸਕਦਾ ਆ। ਐਂਡ ਜਿਨ੍ਹਾਂ ਸਾਥੀਆਂ ਕੋਲ ਟਾਈਮ ਪਿਆ ਆ, ਏਜ ਹੈਗੀ ਆ ਉਹਨਾਂ ਦੀ ਘੱਟ, ਉਹ ਸਾਥੀ ਆਪਦੇ ਨੈਕਸਟ ਐਗਜ਼ਾਮ ਦੀ ਤਿਆਰੀ ਕਰ ਸਕਦੇ ਆ ਕਿ ਜਿਹੜੀ ਕਮੀ ਪੇਸ਼ੀ ਇਸ ਪ੍ਰੀਖਿਆ ਵਿੱਚ ਰਹਿ ਗਈ। ਹੁਣ ਅਗਲੀ ਵਾਰ ਜਦੋਂ ਪ੍ਰੀਖਿਆ ਕੰਡਕਟ ਕਰਵਾਈ ਜਾਏਗੀ, ਉਹਦੇ ਵਿੱਚ ਮੈਂ ਸਾਰੇ ਐਗਜ਼ਾਮ ਦੀ ਤਿਆਰੀ ਵਧੀਆ ਤਰੀਕੇ ਨਾਲ ਕਰ ਲੈਣੀ ਆ। ਤੁਸੀਂ ਇਹ ਦਿਮਾਗ ਵਿੱਚ ਰੱਖੋ, ਕਿਉਂਕਿ ਜੋ ਹੋਣਾ ਸੀ ਉਹ ਤਾਂ ਹੋ ਗਿਆ। ਸੋ ਤੁਸੀਂ ਦੋ ਚਾਰ ਦਿਨਾਂ ਦਾ ਸਮਾਂ ਲੈ ਕੇ ਖੁਦ ਨੂੰ ਟਾਈਮ ਦਿਓ, ਇਕੱਲੇ ਬੈਠੋ, ਸੋਚ ਵਿਚਾਰ ਕਰੋ ਕਿ ਮੈਨੂੰ ਅੱਗੇ ਕਰਨਾ ਕੀ ਚਾਹੀਦਾ ਹੈ। ਐਂਡ ਹਾਰ ਮੰਨਣ ਦੀ ਜ਼ਰੂਰਤ ਨਹੀਂ ਹੈਗੀ ਕੋਈ ਵੀ, ਨਾ ਹੀ ਪੁੱਠੇ ਸਿੱਧੇ ਜਿਹੜੇ ਖਿਆਲ ਹੈਗੇ ਆ ਉਹ ਦਿਮਾਗ ਵਿੱਚ ਲਿਆਉਣ ਦੀ ਜ਼ਰੂਰਤ ਹੈਗੀ ਆ, ਨਾ ਹੀ ਇਹ ਤੁਹਾਡਾ ਕੋਈ ਲਾਸਟ ਐਗਜ਼ਾਮ ਸੀ ਤੇ ਇਸ ਤਰ੍ਹਾਂ ਵੀ ਨਹੀਂ ਹੋਣਾ ਕਿ ਇਨ ਫਿਊਚਰ ਜਿਹੜੀਆਂ ਪੋਸਟਾਂ ਨੇ ਉਹ ਕਦੇ ਵੀ ਨਾ ਆਉਣਗੀਆਂ, ਕਿਉਂਕਿ ਟੀਚਰਾਂ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਜੀ ਉਹ ਤਾਂ ਰਹਿੰਦੀ ਹੈ ਹਮੇਸ਼ਾ ਹੀ। ਟੀਚਰ ਰਿਟਾਇਰ ਵੀ ਹੁੰਦੇ ਆ, ਬੱਚਿਆਂ ਦੀ ਗਿਣਤੀ ਵਧਣ ਦੇ ਨਾਲ ਪੋਸਟਾਂ ਨਵੀਆਂ ਵੀ ਕ੍ਰੀਏਟ ਹੁੰਦੀਆਂ ਨੇ। ਸੋ ਇਹ ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਸੀ। ਹੋਪ ਸੋ ਇਹਨਾਂ ਗੱਲਾਂ ਨੂੰ ਸੁਣਨ ਤੋਂ ਬਾਅਦ ਤੁਹਾਡੇ ਵਿੱਚ ਇੱਕ ਵੱਖਰੇ ਲੈਵਲ ਦੀ ਐਨਰਜੀ ਆਊਗੀ ਐਂਡ ਤੁਸੀਂ ਇਸ ਪ੍ਰੀਖਿਆ ਬਾਰੇ ਜ਼ਿਆਦਾ ਨਾ ਸੋਚੋਗੇ ਐਂਡ ਆਪਦੇ ਅਗਲੇ ਐਗਜ਼ਾਮ ਦੀ ਤਿਆਰੀ ਕਰਨ ਦੀ ਕੋਸ਼ਿਸ਼ ਕਰੋਗੇ। ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਹਰਿਆਣੇ ਦੇ ਵਿੱਚ ਵੀ J B T ਦੇ ਐਗਜ਼ਾਮ ਕੰਡਕਟ ਕਰਵਾਏ ਜਾਂਦੇ ਆ। ਕੋਸ਼ਿਸ਼ ਕਰੋ ਉੱਥੇ ਵਾਲੇ ਜਿਹੜੇ ਪੇਪਰ ਹੈਗੇ ਆ, ਖਾਸ ਕਰਕੇ ਟੈਟ ਦੀ ਪ੍ਰੀਖਿਆ ਦੇ, ਤੁਸੀਂ ਉਹ ਵੀ Clear ਕਰਕੇ ਰੱਖੋ। ਜਿਵੇਂ ਦਿੱਲੀ ਵਿੱਚ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਜਦੋਂ ਰਿਕਰੂਟਮੈਂਟਸ ਆਉਂਦੀਆਂ ਨੇ, ਉੱਥੇ ਤੁਹਾਡੇ ਤੋਂ ਸੀਟੈਟ ਦਾ ਪੇਪਰ ਵਨ ਪਾਸ ਮੰਗਿਆ ਜਾਂਦਾ ਹੈ। ਸੋ ਤੁਸੀਂ ਇਹਨਾਂ ਪ੍ਰੀਖਿਆਵਾਂ ਨੂੰ ਵੀ ਪਾਸ ਕਰਕੇ ਰੱਖੋ। ਆਪਦੇ ਲਈ ਜਿਹੜੀਆਂ ਓਪਰਚੁਨਿਟੀਜ਼ ਨੇ ਇਹਨਾਂ ਨੂੰ ਹੋਰ ਜ਼ਿਆਦਾ ਐਕਸਪਲੋਰ ਕਰੋ। ਜਿਵੇਂ ਹਰਿਆਣੇ ਵਿੱਚ ਜਿਹੜਾ ਐਚ ਟੈਟ ਕੰਡਕਟ ਕਰਵਾਇਆ ਜਾਂਦਾ, ਕੋਸ਼ਿਸ਼ ਕਰੋ ਉਹ ਵੀ ਪਾਸ ਕਰਕੇ ਰੱਖ ਲਿਆ ਜਾਵੇ, ਤਾਂ ਜੋ ਤੁਹਾਡੀਆਂ ਜਿਹੜੀਆਂ ਓਪਰਚੁਨਿਟੀਜ਼ ਨੇ, ਜਿਹੜੇ ਤੁਹਾਨੂੰ ਅਵਸਰ ਮਿਲਣੇ ਹੈਗੇ ਆ, ਤੁਸੀਂ ਉਹਨਾਂ ਨੂੰ ਗ੍ਰੈਬ ਕਰ ਸਕੋ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ informative, educational and motivational videos ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.